ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ ਜੀ ਫਰੀਦਕੋਟ ਦੀ ਧਰਤੀ ਤੇ, ਉਹ ਰਿਆਸਤੀ ਕਿਲ੍ਹੇ। ਇਹ ਬਾਬਾ ਫਰੀਦ ਜੀ ਦੇ ਤਪ ਸਥਾਨ ਦਾ ਕਿਲ੍ਹੇ ਦਾ ਜਿਹੜਾ ਐਂਟਰੀ ਗੇਟ ਹੈ, ਐਂਟਰੀ ਗੇਟ ਤੇ ਤੁਹਾਨੂੰ ਪੰਜਾਬ ਪੁਲਿਸ ਵਾਲੇ ਜਵਾਨ ਤੇ ਮੇਰੀ ਭੈਣ ਮਿਲਣਗੇ। ਸਿਕਿਉਰਿਟੀ ਗੌਰਮੈਂਟ ਨੇ ਲਾਈ ਹੈ। ਸੋ ਮੈਂ ਪਹਿਲਾਂ ਧੰਨਵਾਦ ਕਰਦਾ ਆਪਣੇ ਬਲੌਗ ਰਾਹੀਂ ਗੌਰਮੈਂਟ ਦਾ, ਜਿਨ੍ਹਾਂ ਨੇ ਸੰਗਤ ਦੇ ਲਈ, ਪਬਲਿਕ ਦੇ ਲਈ ਇਹ ਦਰਸ਼ਨ ਕਰਨ ਲਈ ਖੋਲ੍ਹਿਆ। ਬਾਕੀ ਸਾਰੀ ਗੱਲਬਾਤ ਆਪਾਂ ਅੰਦਰ ਜਾ ਕੇ ਦਿਖਾਉਂਦੇ ਹਾਂ। ਤੇ ਇਹ ਤੁਸੀਂ ਗੇਟ ਦੇਖਿਓ, ਨਜ਼ਰ ਮਾਰਿਓ ਇਹਦੇ ਕੰਨੀ, ਕਿੰਨਾ ਕੁ ਲੰਬਾ ਚੌੜਾ ਹੋਊਗਾ, ਆਈਡੀਆ ਹੈ ਤੁਹਾਨੂੰ? ਤੇ ਮੀਨਾਕਾਰੀ ਦੇਖਿਓ ਜੀ, ਜਿਹੜੀ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਪਹਿਲਾਂ ਕਹਿ ਦਿੱਤੀ ਸੀ, ਆਰਕੀਟੈਕਟ ਦੇਖਿਓ, ਪੁਰਾਣਾ ਉਵੇਂ ਦਾ ਉਵੇਂ ਪਿਆ ਹੈ, ਇਹ ਚੇਂਜ ਨਹੀਂ ਕਰਿਆ। ਸਭ ਤੋਂ ਵਧੀਆ ਚੀਜ਼ ਤਾਂ ਇਹੀ ਹੁੰਦੀ ਆ। ਕਿੰਨਾ ਸੋਹਣਾ ਆਰਕੀਟੈਕਟ ਹੈ। ਮੈਂ SGPC ਨੂੰ ਆਪਣੇ ਬਲੌਗ ਰਾਹੀਂ ਰਿਕੁਐਸਟ ਕਰੂੰਗਾ, ਬੇਨਤੀ ਕਰੂੰਗਾ ਕਿ ਸਾਡੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਇਹਨਾਂ ਨੂੰ ਨਾ ਤੁਸੀਂ ਖਤਮ ਕਰੋ। ਕਿਆ ਬਾਤ ਹੈ ਯਾਰ, ਇਹ ਹਜ਼ਾਰਾਂ ਸਾਲ ਪਹਿਲਾਂ ਪੁਰਾਣੇ ਬਣੇ ਹੋਏ ਆ ਕਿਲ੍ਹੇ ਦੇ ਵਿਰਾਸਤ ਦੇ ਵਿੱਚ, ਜਿਵੇਂ ਉਦੋਂ ਉਸ ਟਾਈਮ ਤੇ ਤਿਆਰ ਕੀਤਾ ਗਿਆ ਸੀ ਨਾ, ਉਵੇਂ ਦਾ ਉਵੇਂ ਹੈ। ਇੱਕ ਵੀ ਚੀਜ਼ ਮੇਰੇ ਖਿਆਲ ਨਾਲ ਇਹਦੇ ਵਿੱਚ ਚੇਂਜ ਨਹੀਂ ਕੀਤੀ ਗਈ। ਇਹ ਅੰਦਰ ਤੁਹਾਨੂੰ ਐਂਟਰੀ ਜੋ ਕਰੋਗੇ ਨਾ ਗੇਟ ਦੇ, ਕਿਲ੍ਹੇ ਦੇ, ਤੁਸੀਂ ਉੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਵਾਹ ਯਾਰ, ਕਿਆ ਕਮਾਲ ਹੈ ਜੀ। ਆਪਾਂ ਕਿਲ੍ਹੇ ਦੇ ਅੰਦਰ ਆ ਗਏ ਹਾਂ ਜੀ, ਤੁਹਾਨੂੰ ਦਰਸ਼ਨ ਕਰਵਾਉਣਾ। ਮੇਰੇ ਪਿੱਛੇ ਦੇਖ ਰਹੇ ਹੋ, ਗੇਟ ਤੋਂ ਆਪਾਂ ਐਂਟਰ ਹੋਏ ਸੀ। ਗੇਟ ਤੇ ਤੁਹਾਨੂੰ ਆ ਬਹੁਤ ਪਿਆਰੀ ਪੁਰਾਣੇ ਟਾਈਮ ਦੀ ਮੀਨਾਕਾਰੀ ਦਿਖਾਈ ਸੀ। ਤਪ ਸਥਾਨ ਤੇ ਕਾਫੀ ਵੱਡੀ ਲਾਈਨ ਲੱਗੀ ਹੋਈ ਹੈ। ਜੇ ਕੋਸ਼ਿਸ਼ ਕਰੂੰਗਾ ਤਪ ਸਥਾਨ ਦੀ ਵੀਡੀਓ ਬਣਾਉਣ ਦਿੱਤੀ ਤਾਂ। ਤੇ ਹੁਣ ਮੈਂ ਤੁਹਾਨੂੰ ਨਾ ਆਪਣਾ ਫੇਸ ਪਿੱਛੇ ਕਰਕੇ ਸਾਰਾ ਮੈਂ ਕਿਲ੍ਹਾ ਬੈਕ ਕੈਮਰੇ ਨਾਲ ਦਿਖਾਉਣਾ। ਤੁਸੀਂ ਕੱਲੀ ਕੱਲੀ ਚੀਜ਼ ਦੇਖ ਲਓ ਜਿਹੜੀ ਇੱਥੇ ਦੇਖਣ ਵਾਲੀ ਹੈ। ਕੱਲ੍ਹ ਦਾ ਦਿਨ ਲਾਸਟ ਹੈ, ਤੁਹਾਡੇ ਕੋਲੇ ਮੌਕਾ ਹੈ, ਬਾਬਾ ਜੀ ਦੇ ਤਪ ਸਥਾਨ ਤੇ ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ। ਆ ਨਿਗਾਹ ਮਾਰੋ, ਸਾਹਮਣੇ ਨਿਗਾਹ ਮਾਰੋ ਵੀ ਕਿੰਨਾ ਸੋਹਣਾ ਪੁਰਾਣਾ ਇਹ ਕਿਲ੍ਹਾ ਬਣਿਆ ਹੋਇਆ, ਉਸ ਟਾਈਮ ਦੀ ਪੁਰਾਣੀ ਇੱਟ ਦੇ ਨਾਲ ਬਿਲਕੁਲ ਬਿਲਕੁਲ ਉਵੇਂ ਹੀ ਰੱਖਿਆ ਹੋਇਆ। ਉਹ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ ਜਿਹੜੀ ਲਾਈਨ ਬਣੀ ਹੋਈ ਆ, ਉਹ ਸੰਗਤ ਦੀ ਆ ਤਪ ਸਥਾਨ ਦੇ ਅੰਦਰ ਜਾਣ ਦੀ। ਠੀਕ ਹੈ, ਥੋੜ੍ਹਾ ਜਿਹਾ ਇਸ ਸਾਈਡ ਆਓਗੇ, ਇਹ ਉਸ ਟਾਈਮ ਦੇ ਰਾਜੇ ਦੀਆਂ ਤੋਪਾਂ ਜਿਹੜੀਆਂ ਪਈਆਂ ਹੋਈਆਂ। ਥੋੜ੍ਹਾ ਅੱਗੇ ਜਾ ਕੇ ਉਹ ਪੁਰਾਣੀ ਬਿਲਡਿੰਗ ਫੇਰ ਰਾਜੇ ਦਾ ਮਹਿਲ ਆ ਗਿਆ, ਉੱਧਰ ਜਾਣ ਦੀ ਪਰਮਿਸ਼ਨ ਨਹੀਂ ਆ। ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ, ਦਿਖਾ ਦੂੰਗਾ ਥੋੜ੍ਹਾ ਬਹੁਤਾ ਜੇ ਤੁਹਾਨੂੰ ਮੈਨੂੰ ਉੱਧਰ ਜਾਣ ਦਾ ਮੌਕਾ ਮਿਲਿਆ। ਜਿਹੜਾ ਕਿਲ੍ਹਾ ਨਾ, ਤਪ ਸਥਾਨ ਤੋਂ ਥੋੜ੍ਹਾ ਜਿਹਾ ਉੱਪਰ ਆਓਗੇ ਜਿੱਧਰ ਤੋਪਾਂ ਪਈਆਂ, ਤੇ ਇਹ ਰਾਜੇ ਦਾ ਉਸ ਟਾਈਮ ਦਾ ਮਹਿਲ ਹੋ ਸਕਦਾ। ਅੰਦਰ ਜਾਣ ਦੀ ਤਾਂ ਆਪਾਂ ਨੂੰ ਨਹੀਂ ਪਰਮਿਸ਼ਨ, ਬੰਦ ਕੀਤਾ ਹੋਇਆ, ਗੌਰਮੈਂਟ ਦੇ ਅਧੀਨ ਹੈ ਇਹ, ਜਿਵੇਂ ਦੱਸਿਆ ਸੀ ਤੁਹਾਨੂੰ। ਆ ਦੇਖੋ ਕਿੰਨਾ ਪੁਰਾਣਾ ਇਹ ਬਿਲਡਿੰਗ ਬਣੀ ਹੋਈ ਹੈ, ਕਿੰਨੀ ਸੋਹਣੀ ਇਮਾਰਤ ਇੱਟ ਬਣੀ ਹੋਈ ਹੈ। ਇਹ ਚੀਜ਼ਾਂ ਸਾਨੂੰ ਨਹੀਂ ਖੋਹਣੀਆਂ ਚਾਹੀਦੀਆਂ ਜਾਂ ਰੱਖਣੀਆਂ ਚਾਹੀਦੀਆਂ ਸਾਂਭ ਕੇ। ਬਾਰ-ਬਾਰ ਮੈਂ ਬਲੌਗ ਦੇ ਤੁਸੀਂ ਆਖੋਗੇ ਬਾਈ ਇੱਕੋ ਹੀ ਗੱਲ ਕਹੀ ਜਾਂਦਾ ਹੈ, ਤੇ ਇੱਕੋ ਗੱਲ ਕਹਿਣੀ ਹੈ ਬਾਈ ਜੀ, ਦੁੱਖ ਆਉਂਦਾ ਜੋ ਸਾਡੀਆਂ ਪੁਰਾਣੀਆਂ ਚੀਜ਼ਾਂ ਸਾਥੋਂ ਖੋਹ ਲਈਆਂ ਜਾਂਦੀਆਂ। ਸੋ ਧੰਨਵਾਦ ਆ ਗੌਰਮੈਂਟ ਦਾ ਜਿਨ੍ਹਾਂ ਨੇ ਸਾਡੇ ਲਈ ਇਹ ਦਰਸ਼ਨ ਕਰਨ ਲਈ ਕਿਲ੍ਹਾ ਕੁਛ ਟਾਈਮ ਲਈ ਬੇਸ਼ੱਕ ਖੋਲ੍ਹਿਆ ਹੋਇਆ। ਸੰਗਤ ਜੀ, ਆਪਾਂ ਖੜ੍ਹੇ ਹਾਂ ਬਾਬਾ ਫਰੀਦ ਜੀ ਦੇ ਤਪ ਸਥਾਨ ਤੇ। ਆ ਮੇਰੇ ਸਾਹਮਣੇ ਤੁਸੀਂ ਲਾਈਨ ਦੇਖੀ ਨੂੰ, ਨੀਚੇ ਤੋਂ ਕਿਲ੍ਹੇ ਦੇ ਵਿੱਚੋਂ ਬਹੁਤ ਜ਼ਿਆਦਾ ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਆ ਰਹੀ ਹੈ। ਸੋ ਮੈਂ ਅੰਦਰੋਂ ਤਪ ਸਥਾਨ ਦੇ ਦਰਸ਼ਨ ਕਰਾਉਣਾ ਸੀ, ਸੁਭਾਗਾਂ ਵਾਲੇ ਆਂ ਵੀ ਸਾਨੂੰ ਮੌਕਾ ਮਿਲਿਆ। ਤੇ ਇੱਕ ਨਾ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ, ਬਰੀਕ ਦੇ ਬਰੀਕੀ ਇਹ ਲੱਕੜ ਫਰਦਾਂ ਜਿਹੜੀਆਂ ਉਸ ਟਾਈਮ ਦੀਆਂ ਪੁਰਾਣੀਆਂ ਬਣੀਆਂ ਪਈਆਂ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਚੀਜ਼ਾਂ ਖਤਮ ਨਹੀਂ ਕੀਤੀਆਂ ਗਈਆਂ ਤੇ ਹੋਣੀਆਂ ਵੀ ਨਹੀਂ ਚਾਹੀਦੀਆਂ ਜੀ। ਸਾਡੀ ਪੁਰਾਣੀ ਚੀਜ਼ ਸਾਡੇ ਨਾਲ ਜੁੜੀ ਹੋਣੀ ਚਾਹੀਦੀ ਹੈ। ਸਾਡੇ ਬੱਚਿਆਂ ਨੂੰ ਆਪਾਂ ਫੇਰ ਹੀ ਦੱਸ ਸਕਦੇ ਹਾਂ ਵੀ ਸਾਡੀ ਪੁਰਾਣੀ ਵਿਰਾਸਤ ਹੈ।
ਤੇ ਇਹ ਉਹੀ ਰਾਜੇ ਦਾ ਕਿਲ੍ਹਾ ਹੈ ਜਿੱਥੇ ਬਾਬਾ ਫਰੀਦ ਜੀ, ਤੁਹਾਨੂੰ ਮੈਂ ਇਤਿਹਾਸ ਬਾਰੇ ਥੋੜ੍ਹਾ ਜਿਹਾ ਅੱਗੇ ਜਾ ਕੇ ਬਰੀਕੀ ਜਾਣਕਾਰੀ ਦਿੰਦਾ। ਬਾਬਾ ਫਰੀਦ ਜੀ ਦੀ ਚਰਨ ਛੋਹ ਹੈ, ਅੰਦਰੋਂ ਦਰਸ਼ਨ ਕਰਾਉਣਾ ਹੈ। ਵਾਹਿਗੁਰੂ, ਧੰਨ ਬਾਬਾ ਫਰੀਦ ਜੀ। ਤੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਇੱਥੇ ਕੀਤਾ ਹੋਇਆ। ਮੈਂ ਇੱਥੋਂ ਹੀ ਤੁਹਾਨੂੰ ਦਰਸ਼ਨ ਕਰਵਾਉਂਗਾ। ਕਿਤੇ ਵੀ ਆਪਾਂ ਧਾਰਮਿਕ ਸਥਾਨ ਤੇ ਜਾਵਾਂਗੇ, ਅੰਦਰ ਕੈਮਰਾ ਅਲਾਉਡ ਨਹੀਂ ਹੁੰਦਾ ਤੇ ਮੈਂ ਦੂਰੋਂ ਦਰਸ਼ਨ ਕਰਾਉਣਾ। ਸੰਗਤ ਅੰਦਰ ਜਾ ਕੇ ਬਣਾ ਰਹੀ ਹੈ ਵੀਡੀਓ ਤੇ ਉਸ ਵਾਸਤੇ ਮਨਾ ਵੀ ਕੀਤਾ ਜਾ ਰਿਹਾ। ਸੋ ਦਰਸ਼ਨ ਕਰਿਓ ਜੀ, ਜਿਹੜੀ ਸੰਗਤ ਇੱਥੇ ਨਹੀਂ ਪਹੁੰਚ ਸਕੀ, ਜਿਨ੍ਹਾਂ ਨੂੰ ਮੌਕਾ ਨਹੀਂ ਮਿਲਿਆ। ਇਹ ਆ ਉਹ ਜਗ੍ਹਾ ਜਿੱਥੇ ਬਾਬਾ ਫਰੀਦ ਜੀ ਨੇ ਆਪਣਾ ਕੌਤਕ ਦਿਖਾਇਆ ਸੀ, ਜਿਹੜੀ ਰੇਤ ਦੀ ਭਰੀ ਟੋਕਰੀ ਆਪਣੇ ਆਪ ਉੱਪਰ ਚਲੀ ਗਈ ਸੀ ਤੇ ਇਸ ਜਗ੍ਹਾ ਤੇ ਬਾਬਾ ਫਰੀਦ ਜੀ ਨੇ ਥੱਲੇ ਤੋਂ ਉਤਾਰੀ ਸੀ। ਖੜ੍ਹੇ ਹਾਂ ਜੀ ਅੰਦਰ, ਤੇ ਸਾਹਮਣੇ ਜੇ ਤੁਸੀਂ ਤਸਵੀਰਾਂ ਦੇਖੀ ਜਾ ਰਹੇ ਨਾ, ਉਹ ਸਮੇਂ ਦੇ ਚਿੱਤਰ ਬਣੇ ਹੋਏ ਆ ਵੀ ਤੁਸੀਂ ਸਿੰਬਲ ਦਿਖਾ ਰਹੇ ਆ, ਉਸ ਟਾਈਮ ਦਾ ਚਿੱਤਰ ਦਿਖਾ ਰਹੇ ਆ ਵੀ ਕਿਵੇਂ ਦਾ ਉਹ ਸਮਾਂ ਬਾਬਾ ਫਰੀਦ ਜੀ ਦਾ ਹੋਊਗਾ ਜੋ ਬਾਬਾ ਫਰੀਦ ਜੀ ਇੱਥੇ ਆਏ ਸੀ। ਤੇ ਰਾਜਾ ਵੀ ਕੋਲੇ ਖੜ੍ਹਾ ਹੈ ਤੇ ਬਾਬਾ ਫਰੀਦ ਜੀ ਥੱਲੇ ਬੈਠੇ ਆ। ਤੇ ਇੱਕ ਆਪਾਂ ਕਹਿ ਸਕਦੇ ਹਾਂ ਪਬਲਿਕ ਦੀ ਤਰ੍ਹਾਂ ਬਾਬਾ ਜੀ ਨੂੰ ਇੱਥੇ ਉਸਾਰੀ ਦੇ ਕੰਮ ਵਾਸਤੇ ਲਾ ਲਿਆ ਸੀਗਾ। ਤੇ ਇਹ ਆ ਸਾਹਮਣੇ ਬਾਬਾ ਫਰੀਦ ਜੀ ਦਾ ਉਹ ਚਰਨ ਛੋਹ ਤਪ ਸਥਾਨ। ਧੰਨ ਬਾਬਾ ਫਰੀਦ ਜੀ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਇਹ ਦਰਸ਼ਨ ਕਰੋ ਜੀ ਸਾਹਮਣੇ ਜਿੱਥੇ ਇਹ ਉਹੀ ਜਗ੍ਹਾ ਹੈ ਜੀ, ਪਵਿੱਤਰ ਜਗ੍ਹਾ।
ਖੁੱਲ੍ਹਣਾ ਚਾਹੀਦਾ ਪਰਮਾਨੈਂਟ ਬਾਬਾ ਜੀ ਦਾ ਸਥਾਨ।
ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਧੰਨ ਬਾਬਾ ਫਰੀਦ ਜੀ ਦੇ ਉਹੀ ਤਪ ਸਥਾਨ ਦੇ, ਜਿੱਥੇ ਬਾਬਾ ਫਰੀਦ ਜੀ ਦੇ ਖੁਦ ਦੀ ਚਰਨ ਛੋਹ ਹੈ। ਸੋ ਮੈਂ ਅਪੀਲ ਕਰੂੰਗਾ ਗੌਰਮੈਂਟ ਨੂੰ ਕਿ ਪਰਮਾਨੈਂਟ ਸੰਗਤ ਵਾਸਤੇ ਖੁੱਲ੍ਹਣਾ ਚਾਹੀਦਾ ਜੀ। ਤੇ ਸੰਗਤ ਦੀ ਸਾਰਿਆਂ ਦੀ ਅਪੀਲ ਹੈ। ਸਾਹਮਣੇ ਮੈਂ ਕਿਸੇ ਨਾ ਕਿਸੇ ਸੰਗਤ ਦਾ ਰਿਵਿਊ ਵੀ ਲਵਾਂਗਾ ਤੇ ਉਹਨਾਂ ਨੂੰ ਬੇਨਤੀ ਵੀ ਕਰੂੰਗਾ ਵੀ ਤੁਸੀਂ ਜ਼ਰੂਰ ਗੌਰਮੈਂਟ ਨੂੰ ਅਪੀਲ ਕਰਿਓ ਵੀ ਇਹ ਪਰਮਾਨੈਂਟ ਖੁੱਲ੍ਹੇ। ਇਹ ਬੱਚੇ ਵੀ ਆਏ ਹੋਏ ਦਰਸ਼ਨ ਕਰਨ ਵਾਸਤੇ। ਮੈਂ ਬਾਰ-ਬਾਰ ਤੁਹਾਨੂੰ ਉੱਪਰ ਦਿਖਾਉਣਾ ਜੀ, ਇਹ ਦੇਖੋ ਪੁਰਾਣੀ ਮੀਨਾਕਾਰੀ। ਸੋ ਅੱਗੇ ਆਪਾਂ ਹੋਰ ਦਰਸ਼ਨ ਕਰਵਾਉਂਦੇ ਹਾਂ ਜੀ ਇਹ ਤਪ ਸਥਾਨ ਦੇ ਅੱਗੇ ਹੋਰ ਕਿੰਨਾ ਕੁ ਸੋਹਣਾ ਬਣਿਆ ਹੋਇਆ। ਇਹ ਨਿਗਾਹ ਮਾਰਿਓ, ਇਹ ਦਰਵਾਜ਼ੇ ਨਾ ਜਿਹੜੇ ਕਿਲ੍ਹੇ ਦੇ ਬਿਲਕੁਲ ਪੁਰਾਣੇ, ਉਹ ਰੱਖੇ ਹੋਏ ਆ ਸਾਂਭ ਕੇ। ਤੇ ਇਹ ਬਾਹਰ ਨਿਕਲਣ ਦਾ ਐਂਟਰੀ ਗੇਟ ਆ। ਹੁਣ ਆ ਗਈ ਸਭ ਤੋਂ ਵੱਡੀ ਗੱਲ ਤੁਹਾਨੂੰ ਦਿਖਾਉਣ ਵਾਲੀ ਹੈ ਮੀਨਾਕਾਰੀ। ਇਹ ਕਿਲ੍ਹੇ ਦੀ ਮੀਨਾਕਾਰੀ ਹੈ ਪੁਰਾਣੀ ਜਿਹੜੀ ਬਣੀ ਹੋਈ ਹੈ। ਨਿਗਾਹ ਮਾਰਿਓ, ਬਾ ਕਮਾਲ ਮੀਨਾਕਾਰੀ ਹੈ। ਵਾਹਿਗੁਰੂ। ਸੋ ਮੈਂ ਬਾਰ-ਬਾਰ ਆਪਣੇ ਚੈਨਲ ਰਾਹੀਂ ਸੰਗਤ, ਗੌਰਮੈਂਟ ਨੂੰ, SGPC ਨੂੰ ਅਪੀਲ ਕਰਦਾ ਹੁੰਦਾ ਕਿ ਸਾਡੀਆਂ ਪੁਰਾਣੀਆਂ ਵਿਰਾਸਤਾਂ ਸਾਂਭ ਕੇ ਰੱਖੋ। ਜੇ ਅਸੀਂ ਬੱਚਿਆਂ ਨੂੰ ਪਿਛੋਕੜ ਨਾਲ ਜੋੜਨਾ ਹੈ, ਤੇ ਜੇ ਸਾਡਾ ਪਿਛੋਕੜ ਸਾਡੇ ਕੋਲ ਨਹੀਂ ਹੈ ਤਾਂ ਮੈਨੂੰ ਨਹੀਂ ਲੱਗਦਾ ਆਪਾਂ ਬੱਚਿਆਂ ਨੂੰ ਸਿੱਖੀ ਨਾਲ ਜੋੜ ਸਕਾਂਗੇ। ਇਹ ਲੰਮੇ ਸਮੇਂ ਤੋਂ ਖੁੱਲ੍ਹਿਆ ਹੈ ਤੇ ਚੰਗੀ ਗੱਲ ਹੈ। ਮੈਂ ਸਾਰੀ ਸੰਗਤ ਨੂੰ ਵੀ ਇੱਥੇ ਮੈਂ ਕਿਸੇ ਨਾ ਕਿਸੇ ਤੋਂ ਰਿਵਿਊ ਦਵਾਊਂਗਾ ਵੀ ਗੌਰਮੈਂਟ ਨੂੰ ਅਪੀਲ ਕੀਤੀ ਜਾਵੇ ਕਿ ਪਰਮਾਨੈਂਟ ਇਹ ਸੰਗਤ ਦੇ ਵਾਸਤੇ ਖੋਲ੍ਹਿਆ ਜਾਵੇ। ਸੋ ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜੀ। ਧੰਨ ਵਾਹਿਗੁਰੂ।
ਸੰਗਤ ਦੇ ਵਿੱਚ ਬਾਬਾ ਜੀ ਆਏ ਸੀ, ਸੋ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਸਰਕਾਰ ਨੂੰ ਅਪੀਲ ਜ਼ਰੂਰ ਕਰਨ ਵੀ ਜੋ ਤਪਸਥਾਨ ਬਾਬਾ ਫਰੀਦ ਜੀ ਦਾ ਕਿਲ੍ਹਾ ਰਿਆਸਤ ਦੇ ਵਿੱਚ ਬਣਿਆ ਹੋਇਆ ਤੇ ਉਹ ਪਰਮਾਨੈਂਟ ਖੋਲ੍ਹਿਆ ਜਾਵੇ। ਦੋ ਕੁ ਸ਼ਬਦ ਜ਼ਰੂਰ ਕਹਿਓ ਜੀ, ਸੰਗਤ ਨੂੰ ਅਪੀਲ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਪਤਾ ਲੱਗਿਆ ਸੰਗਤ ਨੂੰ, ਸੰਗਤ ਕਾਫੀ ਗਿਣਤੀ ਦੇ ਵਿੱਚ ਕਿਲ੍ਹਾ ਮੁਬਾਰਕ ਪਹੁੰਚ ਰਹੀ ਹੈ ਟਿੱਲਾ ਬਾਬਾ ਫਰੀਦ ਦਰਸ਼ਨ ਕਰਨ ਵਾਸਤੇ, ਤਪ ਸਥਾਨ ਹੈ ਜਿਹੜਾ ਬਾਬਾ ਫਰੀਦ ਜੀ ਦਾ। ਵੈਸੇ ਤਾਂ ਪਹਿਲਾਂ ਅੱਜ ਤੋਂ 20-25 ਸਾਲ ਇੱਥੇ ਪਹਿਲਾਂ ਸਾਰੇ ਦਫ਼ਤਰ ਹੁੰਦੇ ਸੀ, ਆਮ ਹੀ ਸੰਗਤ ਆਉਂਦੀ ਸੀ। ਇਹਦਾ ਕਾਰਨ ਕੀ ਹੈ, ਬੰਦ ਕਿਉਂ ਕੀਤੇ ਗਏ ਹੈ? ਤਾਂ ਸਰਕਾਰ ਤੋਂ ਵੀ ਇਹ ਸੰਗਤ ਨੂੰ ਵੇਖਦੇ ਹੋਏ, ਸੰਗਤ ਦੇ ਸ਼ਰਧਾ ਨੂੰ ਦੇਖਦੇ ਹੋਏ ਅਸੀਂ ਬੇਨਤੀ ਕਰਾਂਗੇ ਕਿ ਇਸ ਕਿਲ੍ਹੇ ਨੂੰ ਆਮ ਹੀ ਖੋਲ੍ਹਿਆ ਜਾਵੇ ਤਾਂ ਕਿ ਜਿਹੜੀ ਸੰਗਤ ਹੈ ਇਸ ਤਰ੍ਹਾਂ ਆਉਣ ਨਾਲੋਂ ਲਗਾਤਾਰ ਹੀ ਜਿਹੜੀ ਦਰਸ਼ਨ ਉਹ ਕਰ ਸਕੇ, ਕਿਉਂਕਿ ਜਿਹੜਾ ਬਾਬਾ ਫਰੀਦ ਜੀ 12ਵੀਂ ਸਦੀ ਦੇ ਇੱਕ ਸੰਤ ਹੋਏ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਹੈ। ਤੇ ਇਸ ਕਰਕੇ ਜਿੰਨੀ ਸ਼ਰਧਾ ਸੰਗਤ ਦੀ ਹੈ, ਅੱਜ ਲਾਈਨਾਂ ਲਾ ਕੇ ਦਰਸ਼ਨ ਕਰ ਰਹੀ ਹੈ ਸੰਗਤ, ਕਾਫੀ ਤਕਲੀਫ ਆ ਰਹੀ ਹੈ, ਖਾਸ ਕਰਕੇ ਜਿਹੜੀਆਂ ਲੇਡੀਜ਼ ਹੈ ਜਾਂ ਜਿਹੜੇ ਵੱਡੇ ਬਜ਼ੁਰਗ ਹੈ। ਇਸ ਕਰਕੇ ਜਿਹੜੀ ਇਹਨੂੰ ਆਮ ਦਰਸ਼ਨਾਂ ਵਾਸਤੇ ਖੋਲ੍ਹ ਦਿੱਤਾ ਜਾਵੇ ਤਾਂ ਬਹੁਤ ਵਧੀਆ, ਧੰਨਵਾਦ ਹੋਊਗਾ ਸਰਕਾਰ ਦਾ, ਕਿਉਂਕਿ ਜਿੰਨੀ ਸੰਗਤ ਆ ਰਹੀ ਹੈ, ਇਹ ਜਿਵੇਂ ਹਫ਼ਤੇ ਦਾ ਹੀ ਹੈ, ਕੱਲ੍ਹ ਨੂੰ ਬੰਦ ਹੋ ਜਾਣਾ 20 ਤਰੀਕ ਨੂੰ। ਇਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਵੀ ਸੰਗਤ ਹੈ ਜਿਹੜੀ ਬਹੁਤ ਦਰਸ਼ਨਾਂ ਤੋਂ ਰਹਿ ਜੂਗੀ। ਇਸ ਕਰਕੇ ਸਾਨੂੰ ਫੇਰ ਅਪੀਲ ਹੈ ਸੰਗਤ ਦੀ ਦਰਸ਼ਨਾਂ ਨੂੰ ਮੁੱਖ ਰੱਖ ਕੇ ਕਿ ਸਰਕਾਰ ਲਗਾਤਾਰ ਇਸ ਨੂੰ ਦਰਸ਼ਨਾਂ ਵਾਸਤੇ ਖੁੱਲ੍ਹਾ ਰੱਖੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਗਤ ਆਮ ਦਰਸ਼ਨ ਕਰੇ, ਕਿਉਂਕਿ ਇਹ ਤੋਂ ਪਹਿਲਾਂ ਆਮ ਖੁੱਲ੍ਹਾ ਹੁੰਦਾ ਸੀ, ਬੰਦ ਕਰਨ ਦਾ ਕਾਰਨ ਕੀ ਹੈ ਇਹਦਾ ਨਹੀਂ ਪਤਾ ਹੈਗਾ। ਇਸ ਕਰਕੇ ਸਾਰੀ ਸੰਗਤ ਦਾ ਜਿਹੜੀ ਆ ਰਹੀ ਹੈ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਹੈ ਜੀ। ਸੋ ਸੰਗਤ ਦੀ ਇਹ ਸ਼ਰਧਾ ਜੀ, ਅਪੀਲ ਹੈ ਗੌਰਮੈਂਟ ਨੂੰ ਕਿ ਪਰਮਾਨੈਂਟ ਇਹ ਖੋਲ੍ਹਿਆ ਜਾਵੇ। ਸੋ ਅਸੀਂ ਵੀ ਜ਼ਰੂਰ ਬੇਨਤੀ ਕਰਾਂਗੇ ਜੀ ਆਪਣੇ ਚੈਨਲ ਰਾਹੀਂ ਕਿ ਇੱਕ ਵਾਰ ਇਸ ਗੱਲ ਤੇ ਜ਼ਰੂਰ ਗੌਰ ਕਰਿਆ ਜਾਵੇ, ਜਾਂ ਕਿਲ੍ਹੇ ਦੀ ਰਿਆਸਤ ਦੇ ਜੋ ਮਾਲਕ ਨੇ ਉਹਨਾਂ ਨੂੰ ਵੀ ਬੇਨਤੀ ਹੈ ਤੇ ਵੀ ਸੰਗਤ ਦੇ ਲਈ ਇਹ ਸਦਾ ਲਈ ਪਰਮਾਨੈਂਟ ਖੋਲ੍ਹਿਆ ਜਾਵੇ ਤਾਂ ਕਿ ਜਿਹੜੀ ਸੰਗਤ ਦਰਸ਼ਨ ਕਰਨ ਤੋਂ ਵਾਂਝੀ ਇੱਥੇ ਰਹਿ ਗਈ ਆ, ਉਹ ਦਰਸ਼ਨ ਕਰਨ ਵਾਸਤੇ ਅੱਗੇ ਵਾਸਤੇ ਆ ਸਕੇ। ਕਿਲ੍ਹੇ ਦੇ ਵਿੱਚ ਇੱਕ ਤੁਹਾਨੂੰ ਹੋਰ ਪਿਆਰੀ ਜਿਹੀ ਚੀਜ਼ ਦਿਖਾਉਣਾ। ਵੇਖੋ, ਛੋਟੇ ਛੋਟੇ ਬੱਚੇ ਸਕੂਲਾਂ ਤੋਂ ਵੀ ਆ ਰਹੇ ਆ। ਸਕੂਲਾਂ ਦੇ ਵਿੱਚੋਂ ਸ਼ਾਇਦ ਕੋਈ ਟੀਚਰ ਲੈ ਕੇ ਆਏ ਆ ਇਹਨਾਂ ਨੂੰ, ਤੇ ਵਧੀਆ ਗੱਲ ਹੈ ਜੀ, ਟੀਚਰਾਂ ਦਾ ਹੱਕ ਬਣਦਾ ਬੱਚਿਆਂ ਨੂੰ ਸਾਡੇ ਵਿਰਾਸਤ ਦਾ ਸਾਨੂੰ ਦਿਖਾਉਣਾ ਬੱਚਿਆਂ ਦਾ। ਤੇ ਇਹ ਮੌਕਾ ਇੱਕ ਹਫ਼ਤੇ ਵਾਸਤੇ ਸੀਗਾ, ਸੋ ਕੱਲ੍ਹ ਲਾਸਟ ਦਿਨ ਹੈ। ਤੇ ਮੈਂ ਹੋਰ ਵੀ ਜੇ ਕੋਈ ਸਕੂਲਾਂ ਵਾਲੇ ਮੇਰੇ ਵੀਡੀਓ ਦੇਖਦੇ ਆ, ਕਾਲਜਾਂ ਵਾਲੇ ਮੇਰੀ ਵੀਡੀਓ ਵੇਖਦੇ ਆ, ਤਾਂ ਬੱਚਿਆਂ ਨੂੰ ਇੱਥੇ ਲੈ ਕੇ ਕੱਲ੍ਹ ਤੱਕ ਜ਼ਰੂਰ ਆਓ ਜੀ, ਦਰਸ਼ਨ ਕਰਵਾ ਕੇ। ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾ ਦਿੱਤੇ ਆ ਤਪ ਸਥਾਨ ਦੇ ਬਾਬਾ ਫਰੀਦ ਜੀ ਦੇ, ਤੇ ਹੁਣ ਆਪਾਂ ਬਾਹਰ ਆ ਗਏ ਆ ਜੀ। ਸੰਗਤ ਮੇਰੇ ਪਿੱਛੇ ਤੁਸੀਂ ਦੇਖੋ, ਧਿਆਨ ਮਾਰਿਓ ਕਿੰਨਾ ਇਕੱਠ ਹੈ। ਸੋ ਮੈਂ ਲਾਈਵ ਦੇ ਵਿੱਚ ਥੋੜ੍ਹੀ ਜਿਹੀ ਆਵਾਜ਼ ਦੀ ਪ੍ਰੋਬਲਮ ਆ ਗਈ ਸੀ, ਮੈਂ ਉਹਦੇ ਵਿੱਚ ਇੱਕ ਅਪੀਲ ਕਰੀ ਸੀ, ਮੈਂ ਕਿਹਾ ਚਲੋ ਹੁਣ ਬਲੌਗ ਰਾਹੀਂ ਅਪੀਲ ਕਰ ਦਿੰਦਾ। ਜਿਹੜੀ ਵੀ ਸੰਗਤ ਇੱਥੇ ਕਿਲ੍ਹੇ ਦੇ ਵਿੱਚ ਆਉਂਦੀ ਆ, ਇਹਨੂੰ ਕਿਲ੍ਹਾ ਸਮਝ ਕੇ ਨਾ ਆਇਓ ਵੀ ਇੱਕ ਕਿਲ੍ਹਾ ਹੀ ਆ। ਨੰਗੇ ਸਿਰ ਨਹੀਂ ਆਉਣਾ, ਨਸ਼ਾ ਕਰਕੇ ਨਹੀਂ ਆਉਣਾ, ਜੋੜੇ ਲੈ ਕੇ ਨਹੀਂ ਆਉਣਾ। ਸੋ ਇਹ ਮੇਰੀ ਬੇਨਤੀ ਹੈ, ਇੱਥੋਂ ਦੇ ਪ੍ਰਬੰਧਕਾਂ ਦੀ ਬੇਨਤੀ ਹੈ, ਆਪਾਂ ਬਲੌਗ ਰਾਹੀਂ ਬੇਨਤੀ ਕਰਤੀ ਵੀ ਕੱਲ੍ਹ ਦਾ ਦਿਨ ਲਾਸਟ ਪਿਆ ਜੀ, ਇੱਥੇ ਆਉਣਾ। ਇਹ ਬਹੁਤ ਪਵਿੱਤਰ ਜਗ੍ਹਾ। ਕਰਮਾਂ ਵਾਲਿਆਂ ਨੇ ਦਰਸ਼ਨ ਕੀਤੇ ਆ ਤੇ ਜਿਨ੍ਹਾਂ ਨੇ ਨਹੀਂ ਕਰੇ ਤੇ ਕੱਲ੍ਹ ਤੱਕ ਆ ਸਕਦੇ ਹੋ, ਤੇ ਜਿਹੜੇ ਘਰ ਬੈਠ ਕੇ ਕਰਨਾ ਚਾਹੁੰਦੇ ਆ, ਆਪਾਂ ਬਲੌਗ ਰਾਹੀਂ ਕਰ ਸਕਦੇ ਆ। ਫਿਰ ਮੈਂ ਬਾਰ-ਬਾਰ ਅਪੀਲ ਬਲੌਗ ਰਾਹੀਂ ਇਹੀ ਕਰਾਂ ਵੀ ਜੇ ਤੁਸੀਂ ਇੱਥੇ ਆ ਰਹੇ ਹੋ, ਤਾਂ ਇੱਕ ਸ਼ਰਧਾ ਲੈ ਕੇ ਤਾਂ ਸੰਗਤ ਰੂਪ ਦੇ ਵਿੱਚ ਆਇਓ, ਇੱਕ ਮੰਡੀਰ ਮੱਤ ਲੈ ਕੇ ਨਾ ਆਇਓ। ਸੋ ਮੈਨੂੰ ਪ੍ਰਬੰਧਕਾਂ ਨੇ ਇੱਕ ਗੱਲ ਦੱਸੀ ਸੀ ਵੀ ਕੁਝ ਟਾਈਮ ਪਹਿਲਾਂ ਵੀ ਇਹ ਕਿਲ੍ਹਾ ਖੋਲ੍ਹਿਆ ਗਿਆ ਸੀ, ਕਿਸੇ ਥੋੜ੍ਹੇ ਬਹੁਤੇ ਕਿਸੇ ਹੋਰ ਕੰਮ ਲਈ ਖੋਲ੍ਹਿਆ ਗਿਆ ਸੀ, ਪਰ ਕੁਝ ਚੀਜ਼ਾਂ ਇੱਥੇ ਨੁਕਸਾਨ ਕੀਤਾ ਗਿਆ, ਜਿਵੇਂ ਕਿ ਵਿੱਚ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਲੋਕ ਛੱਤ 'ਤੇ ਚੜ੍ਹ ਜਾਂਦੇ ਆ। ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸੋ ਜੇ ਆਪਾਂ ਜਾਬਤੇ 'ਚ ਰਵਾਂਗੇ, ਨਿਯਮਾਂ ਦੇ ਵਿੱਚ ਰਵਾਂਗੇ, ਹੋ ਸਕਦਾ ਵੀ ਗੌਰਮੈਂਟ ਇਹ ਪਰਮਾਨੈਂਟ ਸਾਡੇ ਲਈ ਖੋਲ੍ਹ ਦੇਵੇ, ਤੇ ਇਹ ਚੀਜ਼ਾਂ ਸਾਡੇ ਤੇ ਡਿਪੈਂਡ ਆ। ਸੋ ਇਹ ਹੁਣ ਇੱਕ ਹਫ਼ਤੇ ਵਾਸਤੇ ਖੁੱਲ੍ਹਿਆ ਸੀ, ਕੱਲ੍ਹ ਦਿਨਾਂ ਦਿਨ ਲਾਸਟ ਹੈ। ਜੇ ਆਪਣਾ ਸੰਗਤ ਦਾ ਪਿਆਰ ਇੱਦਾਂ ਹੋਊਗਾ, ਲੋਕਾਂ ਦਾ ਪਿਆਰ ਹੋਊਗਾ, ਤਾਂ ਕਿਤੇ ਨਾ ਕਿਤੇ ਜੋ ਇਸ ਰਿਆਸਤ ਦਾ ਮਾਲਕ ਹੈ ਜਾਂ ਗੌਰਮੈਂਟ ਹੈ, ਜਿਨ੍ਹਾਂ ਦੇ ਇਹ ਅੰਡਰ ਦੇ ਵਿੱਚ ਹੈ, ਤਾਂ ਉਹ ਜ਼ਰੂਰ ਸੋਚਣਗੇ ਵੀ ਲੋਕਾਂ ਦੀ ਖਾਤਰ ਇਹ ਚੀਜ਼ ਖੋਲ੍ਹੀ ਜਾਵੇ। ਤੇ ਹੁਣ ਇੱਕ ਮੈਂ ਹਾਂ ਇਤਿਹਾਸ ਦੀ ਗੱਲਬਾਤ ਤੁਹਾਨੂੰ ਜ਼ਰੂਰ ਦੱਸ ਦਵਾਂ ਵੀ ਇੱਥੋਂ ਦਾ ਇਤਿਹਾਸ ਕੀ ਆ। ਜਦੋਂ ਬਾਬਾ ਸ਼ੇਖ ਫਰੀਦ ਜੀ ਇਸ ਫਰੀਦਕੋਟ ਸ਼ਹਿਰ ਦੇ ਵਿੱਚ ਆਏ ਸੀ, ਤਾਂ ਇਹ ਕਿਲ੍ਹੇ ਦੀ ਉਦੋਂ ਉਸਾਰੀ ਚੱਲੀ ਜਾਂਦੀ ਸੀ, ਠੀਕ ਹੈ ਜੀ, ਇਹ ਉਸਾਰੀ ਉਸ ਕਿਲ੍ਹੇ ਦੀ ਉਦੋਂ ਚੱਲ ਰਹੀ ਸੀ। ਤਾਂ ਜਿਵੇਂ ਕਿ ਪਹਿਲਾਂ ਵਾਲੇ ਰਾਜੇ ਪਬਲਿਕ ਨੂੰ ਨਾਲ ਕੰਮ ਦੇ ਵਾਸਤੇ ਲਾ ਲੈਂਦੇ ਸੀ, ਬਾਬਾ ਫਰੀਦ ਜੀ ਨੂੰ ਵੀ ਲਾਇਆ ਗਿਆ। ਬਾਬਾ ਫਰੀਦ ਜੀ ਨੇ ਵੀ ਲੇਬਰ ਦੀ ਤੌਰ ਤੇ ਇੱਕ ਕੰਮ ਕੀਤਾ ਉਸ ਟਾਈਮ ਤੇ। ਤੇ ਜਦੋਂ ਇੱਥੋਂ ਥੱਲੋਂ ਗਾਰੇ ਦੀਆਂ ਜਾਂ ਮਿੱਟੀ ਦੀਆਂ ਟੋਕਰੀਆਂ ਉੱਪਰ ਜਾ ਰਹੀਆਂ ਸੀ, ਤਾਂ ਬਾਬਾ ਫਰੀਦ ਜੀ ਲੈ ਕੇ ਜਾ ਰਹੇ ਸੀ, ਤਾਂ ਜਿਹੜੀ ਟੋਕਰੀ ਆ ਬਾਬਾ ਫਰੀਦ ਜੀ ਥੋੜ੍ਹੀ ਜਿਹੀ ਸਿਰ ਤੋਂ ਉੱਪਰ ਜਾ ਰਹੀ ਸੀ, ਤਾਂ ਜਾਂ ਸੰਗਤ ਨੇ ਦੇਖਿਆ ਵੀ ਇਹ ਕੋਈ ਆਮ ਇਨਸਾਨ ਨਹੀਂ ਹੈ, ਇਹ ਕੋਈ ਫਕੀਰ ਹੈ, ਇੱਕ ਕੌਤਕ ਹੈ ਵੀ ਟੋਕਰੀ ਆਪਣੇ ਆਪ ਜਾ ਰਹੀ ਹੈ। ਜਿਹੜਾ ਤੁਸੀਂ ਵੀਡੀਓ ਦੇ ਵਿੱਚ, ਬਲੌਗ ਦੇ ਵਿੱਚ ਦੇਖਿਆ, ਉਹ ਤਪ ਸਥਾਨ, ਉੱਥੇ ਉਹ ਟੋਕਰੀ ਆਪਣੇ ਆਪ ਉਤਰ ਜਾਂਦੀ ਸੀ। ਤਾਂ ਫਿਰ ਉਹ ਰਾਜੇ ਨੂੰ ਦੱਸਿਆ, ਤਾਂ ਰਾਜੇ ਨੇ ਆ ਕੇ ਫਿਰ ਦਰਸ਼ਨ ਕਰੇ, ਤਾਂ ਮਾਫੀ ਮੰਗੀ। ਤਾਂ ਉਸ ਤੋਂ ਬਾਅਦ ਪਤਾ ਲੱਗਿਆ ਵੀ ਕਿ ਧੰਨ ਬਾਬਾ ਫਰੀਦ ਜੀ ਆ, ਇੱਕ ਫਕੀਰ ਨੇ ਜਿਨ੍ਹਾਂ ਦੀ ਬਹੁਤ ਵੱਡੀ ਤਪੱਸਿਆ ਹੈ। ਸੋ ਇਹ ਇੰਨਾ ਕੁ ਇਤਿਹਾਸ ਛੋਟਾ ਜਿਹਾ ਮੈਂ ਸ਼ਾਰਟਕਟ ਤੁਹਾਨੂੰ ਸੁਣਾਤਾ। ਸੋ ਇਹ ਕਿਲ੍ਹਾ ਕਿਸੇ ਰਿਆਸਤ ਦੇ ਰਾਜੇ ਦਾ ਗਾ, ਕਾਫੀ ਰਾਜੇ ਇਹਦੇ ਨਾਂ ਹੋਏ ਆ, ਮੈਂ ਨਾਮ ਦਾ ਜ਼ਿਕਰ ਨਹੀਂ ਕਰੂੰਗਾ। ਕਿਉਂ ਨਹੀਂ ਖੋਲ੍ਹ ਰਹੇ, ਕਾਰਨ ਕੀ ਰੀਜ਼ਨ ਹੈ, ਮੈਂ ਇਹਦੀ ਇਸ ਬਾਰੇ ਕੋਈ ਗੱਲਬਾਤ ਨਹੀਂ ਕਰੂੰਗਾ। 100 ਕਾਰਨ ਹੋ ਸਕਦੇ ਆ, ਮੈਂ ਤਾਂ ਇੱਕ ਅਪੀਲ ਕਰ ਸਕਦਾ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਦੇਖੋ, ਇੱਕ ਮੈਂ ਸੰਗਤ ਦੇ ਵਿੱਚ ਬਾਬਾ ਜੀ ਤੋਂ ਬੁਲਾਇਆ ਸੀਗਾ, ਉਹਨਾਂ ਨੇ ਖੁਦ ਬੋਲਿਆ ਸੀ ਕਿ ਅਸੀਂ ਗੌਰਮੈਂਟ ਨੂੰ ਅਪੀਲ ਕਰਨੀ ਆ ਵੀ ਇਹ ਪਰਮਾਨੈਂਟ ਖੋਲ੍ਹਿਆ ਜਾਵੇ। ਠੀਕ ਹੈ ਜੀ, ਇਹ ਸਾਰਾ ਇਸ ਕਿਲ੍ਹੇ ਦਾ ਬਲੌਗ ਸੀਗਾ, ਤੁਸੀਂ ਘਰ ਬੈਠੇ ਦਰਸ਼ਨ ਕਰ ਲਿਆ ਜਿਹੜੇ ਨਹੀਂ ਆ ਸਕੇ। ਸੋ ਅੱਗੇ ਆਪਾਂ ਗੁਰਦੁਆਰਾ ਟਿੱਲਾ ਸਾਹਿਬ ਦਰਸ਼ਨ ਕਰਾਉਂਦੇ ਹਾਂ ਜੀ। ਧੰਨਵਾਦ।